ਲਓ ਜੀ, ਫਿਰ ਬਿਹਾਰ ਚੋਣਾਂ ਤਾਂ ਆ ਹੀ ਗਈਆਂ, ਕਿਉਂਕਿ ਜਦੋਂ ਚੋਣ ਪ੍ਰਚਾਰ ਸ਼ੁਰੂ ਹੋ ਗਿਆ ਤਾਂ ਬਿਹਾਰ ਚੋਣਾਂ ਵੀ ਆ ਗਈਆਂ। ਤੇ ਪ੍ਰਧਾਨ ਮੰਤਰੀ ਜੀ ਨੇ ਨਾਅਰਾ ਕੀ ਦਿੱਤਾ? ਮੈਂ ਆਪਣਾ ਵਾਅਦਾ ਪੂਰਾ ਕਰਕੇ ਆਇਆ, ਪਹਿਲਗਾਮ ਦੇ ਅੱਤਵਾਦੀ ਹਮਲੇ ਨੂੰ ਅੰਜਾਮ ਦੇਣ ਵਾਲਿਆਂ ਨੂੰ ਸਜ਼ਾ ਦੇ ਕੇ ਆਇਆ, ਉਹਨਾਂ ਦੇ ਰਹਿਣ ਟਿਕਾਣਿਆਂ ਨੂੰ ਖੰਡਰ ਬਣਾ ਕੇ ਆਇਆ। ਪ੍ਰਧਾਨ ਮੰਤਰੀ ਜੀ ਬਿਹਾਰ ਦੇ ਵਿੱਚ ਇੱਕ ਵੱਡੀ ਰੈਲੀ ਨੂੰ ਸੰਬੋਧਨ ਕਰ ਰਹੇ ਸੀ, ਕਹਿੰਦੇ ਅੱਤਵਾਦੀ ਹਮਲੇ ਤੋਂ ਅਗਲੇ ਦਿਨ ਹੀ ਮੈਂ ਬਿਹਾਰ ਆਇਆ ਸੀ। ਇਹੀ ਤਾਂ ਅਸੀਂ ਕਹਿ ਰਹੇ ਹਾਂ ਭਾਈ ਕਿ ਅੱਤਵਾਦੀ ਹਮਲੇ ਤੋਂ ਅਗਲੇ ਦਿਨ ਬਿਹਾਰ ਨਹੀਂ ਪਹਿਲਗਾਮ ਜਾਣਾ ਸੀ, ਉਹਨਾਂ ਪਰਿਵਾਰਾਂ ਦੇ ਘਰਾਂ 'ਚ ਜਾਣਾ ਸੀ, ਪਰ ਤੁਸੀਂ ਬਿਹਾਰ ਗਏ ਪੰਚਾਂ ਸਰਪੰਚਾਂ ਦੇ ਇਕੱਤਰਤਾ ਨੂੰ ਸੰਬੋਧਨ ਕਰਨ, ਕਿਉਂਕਿ ਤੁਸੀਂ ਪਹਿਲਗਾਮ ਦੇ ਵਿੱਚੋਂ ਬਿਹਾਰ ਕੱਢਣਾ ਚਾਹੁੰਦੇ ਹੋ। ਇਹ ਸਵਾਲ ਖੜਾ ਹੋ ਗਿਆ, ਇਹ ਮੁਲਕ ਸਵਾਲ ਪੁੱਛ ਰਿਹਾ, ਇਹ ਦੇਸ਼ ਸਵਾਲ ਕਰ ਰਿਹਾ, ਉਹ ਜਾਣਨਾ ਚਾਹੁੰਦਾ। ਪੀਐਮ ਮੋਦੀ ਨੇ ਕਿਹਾ ਵਾਅਦਾ ਪੂਰਾ ਕਰਕੇ ਬਿਹਾਰ ਆਇਆ ਹਾਂ, ਪਹਿਲਗਾਮ ਦੇ ਅੱਤਵਾਦੀਆਂ ਨੇ ਕਲਪਨਾ ਵੀ ਨਹੀਂ ਕੀਤੀ ਹੋਣੀ, ਉਹ ਤੋਂ ਵੱਡੀ ਸਜ਼ਾ ਦੇ ਕੇ ਆਇਆ ਹਾਂ, ਫੌਜ ਨੇ ਉਹਨਾਂ ਦੇ ਟਿਕਾਣਿਆਂ ਨੂੰ ਖੰਡਰ ਬਣਾ ਦਿੱਤਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਬਿਹਾਰ 'ਚ ਸੀ, ਸਾਸਾਰਾਮ ਜਨਸਭਾ ਨੂੰ ਇੱਕ ਵੱਡੀ ਰੈਲੀ ਨੂੰ ਸੰਬੋਧਨ ਕਰ ਰਹੇ ਸੀ। ਤੇਤੀ ਮਿੰਟ ਦੇ ਭਾਸ਼ਣ 'ਚ ਅੱਤਵਾਦ ਨੂੰ ਲੈ ਕੇ ਬੜਾ ਸਖਤ ਸੰਦੇਸ਼ ਦੇਣ ਦੀ ਕੋਸ਼ਿਸ਼ ਕਰਦਿਆਂ ਕਿਹਾ ਕਿ ਪਹਿਲਗਾਮ ਹਮਲੇ ਤੋਂ ਇੱਕ ਦਿਨ ਬਾਅਦ ਹੀ ਮੈਂ ਬਿਹਾਰ ਆਇਆ ਸੀ, ਮੈਂ ਬਿਹਾਰ ਦੀ ਧਰਤੀ ਤੇ ਵਚਨ ਦਿੱਤਾ ਸੀ ਕਿ ਉਹਨੂੰ ਮੈਂ ਪੂਰਾ ਕਰਤਾ। ਅੱਜ ਤੱਕ ਦੇਸ਼ ਨੂੰ ਇਹ ਨਹੀਂ ਪਤਾ ਲੱਗਿਆ ਕਿ ਉਹ ਪਹਿਲਗਾਮ ਵਾਲੇ ਅੱਤਵਾਦੀ ਆਏ ਕਿਹੜੇ ਰੂਟ ਤੋਂ ਸੀ, ਚਲੇ ਕਿਹੜੇ ਰੂਟ ਤੋਂ ਗਏ, ਉਹ ਮਾਰੇ ਗਏ ਜਾਂ ਨਹੀਂ ਮਾਰੇ ਗਏ, ਉਹਨਾਂ ਦੀ ਨਿਸ਼ਾਨਦੇਹੀ ਹੋਈ ਜਾਂ ਨਹੀਂ ਹੋਈ। ਉਹ ਤਾਂ ਛੱਡੋ ਜਨਾਬ, ਉਹ ਤੋਂ ਪਹਿਲਾਂ ਪੁਲਵਾਮਾ ਅਟੈਕ ਹੋਇਆ ਸੀ, ਉਸ ਅਟੈਕ 'ਚ ਆਰ ਡੀ ਐਕਸ ਕਿੱਥੋਂ ਆਇਆ, ਕੌਣ ਰੱਖ ਗਿਆ, ਉਹਦੀ ਤਾਂ ਅੱਜ ਤੱਕ ਜਾਂਚ ਨਹੀਂ ਹੋਈ। ਤੇ ਉਸ ਸਮੇਂ ਵੀ ਪੁਲਵਾਮਾ ਅਟੈਕ ਤੋਂ ਬਾਅਦ ਚੋਣਾਂ ਦੇ ਵਿੱਚ ਤੁਹਾਡੀਆਂ ਰਾਜਨੀਤਿਕ ਰੈਲੀਆਂ ਵਾਲੀ ਸਟੇਜ ਦੇ ਪਿੱਛੇ ਸ਼ਹੀਦ ਹੋਏ ਫੌਜੀ ਜਵਾਨਾਂ ਦੀਆਂ ਤਸਵੀਰਾਂ ਵਾਲੇ ਬੜੇ ਬੜੇ ਹੋਰਡਿੰਗ ਲੱਗੇ ਹੁੰਦੇ ਸੀ। ਅੱਜ ਫਿਰ ਉਹ ਦ੍ਰਿਸ਼ ਦੁਹਰਾਇਆ ਜਾ ਰਿਹਾ। ਦਾ ਮਤਲਬ ਪਹਿਲਗਾਮ ਦੇ ਵਿੱਚ ਜਿਹੜੇ ਭਾਰਤੀ ਮਾਰੇ ਗਏ ਤੇ ਉਸ ਤੋਂ ਬਾਅਦ ਭਾਰਤੀ ਫੌਜ ਨੇ ਜਿਹੜਾ ਐਕਸ਼ਨ ਲਿਆ, ਉਸ ਐਕਸ਼ਨ ਦੇ ਨੂੰ ਤੁਸੀਂ ਵੋਟਾਂ 'ਚ ਬਦਲਣਾ ਚਾਹੁੰਦੇ ਹੋ, ਤੁਸੀਂ ਉਹਦੇ 'ਚੋਂ ਬਿਹਾਰ ਕੱਢਣਾ ਚਾਹੁੰਦੇ ਹੋ। ਚਲੋ, ਸਵਾਲ ਇਹ ਵੀ ਹੋਇਆ ਕਿ ਉਹ ਅੱਤਵਾਦੀ ਆਏ ਕਿੱਥੋਂ, ਕਿੱਥੇ ਗਏ। ਸਵਾਲ ਇਹ ਵੀ ਹੋਇਆ ਕਿ ਜੀ ਜੇ ਇਨਪੁਟ ਮਿਲ ਗਈ ਸੀ, ਕੋਈ ਏਜੰਸੀਆਂ ਕਹਿੰਦੀਆਂ ਸਾਡੇ ਕੋਲ ਇਨਪੁਟ ਸੀ ਪਰ ਸਹੀ ਟਿਕਾਣੇ ਦੀ ਇਨਪੁਟ ਨਹੀਂ ਸੀ, ਪਰ ਪ੍ਰਧਾਨ ਮੰਤਰੀ ਤੁਹਾਡਾ ਦੌਰਾ ਰੱਦ ਹੋਇਆ ਤੇ ਸੈਲਾਨੀਆਂ ਦੀ ਜ਼ਿੰਦਗੀ ਦੀ ਕੋਈ ਮੁੱਲ ਨਹੀਂ, ਉਹਨਾਂ ਨੂੰ ਕਿਉਂ ਨਹੀਂ ਰੋਕਿਆ, ਉਹਨਾਂ ਲਈ ਸੁਰੱਖਿਆ ਦਾ ਪ੍ਰਬੰਧ ਕਿਉਂ ਨਹੀਂ ਕੀਤਾ? ਫਿਰ ਅਜੇ ਤੱਕ ਤਾਂ ਇਹ ਜਵਾਬ ਨਹੀਂ ਮਿਲਿਆ ਕਿ ਜੇ ਟਿਕਾਣੇ ਨਸ਼ਟ ਕੀਤੇ ਨੇ ਤਾਂ ਕਿੰਨੇ ਅੱਤਵਾਦੀ ਮਾਰੇ ਗਏ, ਕਿਹੜੇ ਕਿਹੜੇ ਮਾਰੇ ਗਏ, ਸਾਡਾ ਕਿੰਨਾ ਨੁਕਸਾਨ ਹੋਇਆ, ਨਾ ਭਾਰਤ ਦੀ ਸੰਸਦ 'ਚ, ਨਾ ਸਰਬਦਲ ਦੀ ਬੈਠਕ 'ਚ, ਨਾ ਜਨਤਕ ਕੋਈ ਪ੍ਰੈਸ ਕਾਨਫਰੰਸ, ਉਹਨਾਂ ਦੇ ਜਵਾਬ ਤਾਂ ਨਹੀਂ ਮਿਲੇ। ਪਰ ਸਵਾਲ ਤਾਂ ਹੁਣ ਇਸ ਪਹਿਲੂ ਤੇ ਵੀ ਖੜਾ ਜਨਾਬ ਕਿ ਭਾਰਤੀ ਫੌਜ ਦੇ, ਮਤਲਬ ਹਵਾਈ ਫੌਜ ਦੇ ਮੁਖੀ ਨੇ ਜੋ ਸਵਾਲ ਖੜਾ ਕੀਤਾ, ਜਵਾਬ ਤਾਂ ਉਹਦਾ ਵੀ ਤੁਹਾਨੂੰ ਦੇਣਾ ਚਾਹੀਦਾ। ਬਿਲਕੁਲ ਜੀ, ਭਾਰਤੀ ਹਵਾਈ ਫੌਜ ਦੇ ਮੁਖੀ ਅਮਰਪ੍ਰੀਤ ਸਿੰਘ ਅਮਰਪ੍ਰੀਤ ਸਿੰਘ ਹੋਰੀ ਕਹਿੰਦੇ ਕਿ ਰੱਖਿਆ ਪ੍ਰੋਜੈਕਟ, ਕੋਈ ਅਜਿਹਾ ਰੱਖਿਆ ਪ੍ਰੋਜੈਕਟ ਮੈਨੂੰ ਦੱਸ ਦਿਓ ਜੋ ਤੈਅ ਸਮੇਂ ਤੇ ਪੂਰਾ ਹੋਇਆ ਹੋਵੇ। ਹਵਾਈ ਫੌਜ ਦੇ ਮੁਖੀ ਅਮਰਪ੍ਰੀਤ ਸਿੰਘ ਹੋਰਾਂ ਨੇ ਸਿਸਟਮ ਤੇ ਸਵਾਲ ਖੜਾ ਕੀਤਾ, ਪਰ ਸਿਸਟਮ ਤੋਂ ਸਵਾਲ ਖੜਾ ਹੋ ਕੇ ਸਰਕਾਰ ਤੱਕ ਜਾਂਦਾ। ਉਹ ਕਹਿੰਦੇ, ਔਰ ਇਹ ਸਾਰਾ ਕੁਝ ਉਹਨਾਂ ਨੇ ਰੱਖਿਆ ਮੰਤਰੀ ਰਾਜਨਾਥ ਸਿੰਘ ਦੀ ਮੌਜੂਦਗੀ 'ਚ ਕਿਹਾ। ਉਹ ਕਹਿੰਦੇ ਕਿ ਜਦੋਂ ਕਿਸੇ ਮੁਲਕਾਂ ਨਾਲ, ਕਿਸੇ ਧਿਰ ਨਾਲ ਕੋਈ ਅਜਿਹਾ ਮਤਲਬ ਜਹਾਜ਼ ਲੈਣ ਬਾਰੇ ਜਾਂ ਬਣਨ ਬਾਰੇ ਜਾਂ ਕਰਨ ਬਾਰੇ ਸਮਝੌਤੇ ਹੁੰਦੇ ਨੇ, ਤਾਂ ਸਮਝੌਤਾ ਹੋਣ ਸਮੇਂ ਵੀ ਸਾਨੂੰ ਪਤਾ ਹੁੰਦਾ ਹੈ ਕਿ ਇਹਨਾਂ ਤੋਂ ਟਾਈਮ ਸਿਰ ਪੂਰਾ ਨਹੀਂ ਹੋਣਾ, ਪਰ ਸਮਝੌਤਾ ਕਰਨ ਵਾਲੀਆਂ ਧਿਰਾਂ ਦਸਤਖਤ ਕਰ ਰਹੀਆਂ ਹੁੰਦੀਆਂ ਨੇ। ਕੌਣ ਕਰਦਾ ਸਮਝੌਤੇ ਪੂਰੇ ਜਨਾਬ? ਤੇ ਪਰ ਸਮਝੌਤਿਆਂ ਨੂੰ ਸਿਰੇ ਕੌਣ ਚੜਾਉਂਦਾ? ਸੋ ਸਿਸਟਮ ਦੀ ਲੇਟ ਲਤੀਫੀ ਉੱਤੇ ਬਰਸਦੇ ਹੋਏ, ਵਰਦੇ ਹੋਏ, ਉਸ ਨੂੰ ਚੈਲੰਜ ਕਰਦੇ ਹੋਏ ਭਾਰਤੀ ਹਵਾਈ ਫੌਜ ਦੇ ਮੁਖੀ ਵੱਲੋਂ ਇਹ ਬਿਆਨ ਦੇਣਾ ਕਿ ਅਜਿਹਾ ਕੋਈ ਰੱਖਿਆ ਪ੍ਰੋਜੈਕਟ ਨਹੀਂ ਹੈਗਾ ਜਿਹੜਾ ਆਪਣੇ ਤੈਅ ਸਮੇਂ ਤੇ ਪੂਰਾ ਕੀਤਾ ਗਿਆ ਹੋਵੇ, ਉਹ ਕਹਿੰਦੇ ਖਿਲਵਾੜ ਹੈ। ਆ ਤਾਜੀ ਇਹ ਸਟ੍ਰਾਈਕ ਦੇ ਹਵਾਲੇ ਤੁਹਾਨੂੰ ਪਤਾ ਹੈ ਕਿ ਅੱਜ ਦੇ ਦੌਰ ਦੇ ਵਿੱਚ ਜੇਕਰ ਕੋਈ ਜੰਗ ਲੱਗਣੀ ਹੈ ਤਾਂ ਉਹਦੇ ਵਿੱਚ ਹਵਾਈ ਫੌਜ ਦਾ ਅਹਿਮ ਰੋਲ ਰਹਿਣ ਵਾਲਾ ਹੈ। ਫਿਰ ਤੁਸੀਂ ਕਹਿੰਦੇ ਕਿ ਇਹਦੇ ਵਿੱਚ ਇਹੋ ਜਿਹੇ ਸਮਝੌਤੇ ਕਿਵੇਂ ਕਰ ਸਕਦੇ ਹੋ ਜਿਹੜੇ ਕਹਿਣ ਕੁਛ ਤੇ ਕਰਨ ਕੁਝ, ਤੈਅ ਸਮੇਂ 'ਚ ਪੂਰੇ ਹੀ ਨਾ ਹੋਣ, ਤੇ ਖਿਲਵਾੜ ਨਹੀਂ ਤਾਂ ਧੋਖਾ ਨਹੀਂ ਤਾਂ ਹੋਰ ਕੀ ਹੈ? ਇਹ ਪਹਿਲਾ ਮੌਕਾ ਨਹੀਂ ਹੈ ਜਦੋਂ ਭਾਰਤੀ ਏਅਰ ਚੀਫ, ਹਵਾਈ ਫੌਜ ਦੇ ਮੁਖੀ ਸਰਦਾਰ ਅਮਰਪ੍ਰੀਤ ਸਿੰਘ ਹੋਰਾਂ ਨੇ ਇਹ ਸਵਾਲ ਖੜੇ ਕੀਤੇ ਨੇ। ਫਰਵਰੀ ਦੋ ਹਜ਼ਾਰ ਪੱਚੀ ਚ ਇਸੇ ਤਰ੍ਹਾਂ ਇੱਕ ਸਰਕਾਰੀ ਸਮਾਗਮ ਸੀ ਜਿਹਦੇ ਵਿੱਚ ਉਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਕਿ ਹਿੰਦੁਸਤਾਨ ਏਰੋਨੈਟ ਲਿਮਟਿਡ ਇੱਕ ਕੰਪਨੀ ਹੈ, ਕਹਿੰਦੇ ਮੈਨੂੰ ਉਹਦੇ ਤੇ ਯਕੀਨ ਨਹੀਂਗਾ। ਉਹ ਕਹਿੰਦੇ ਕਿ ਇਹਨਾਂ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਉਹ ਜਹਾਜ਼ ਅਜੇ ਤੱਕ ਬਣ ਕੇ ਤਿਆਰ ਨਹੀਂ ਹੋਏ। ਕਹਿੰਦੇ ਗਿਆਰਾਂ ਤੇਜਸ ਦੇਣ ਦਾ ਵਾਅਦਾ ਕੀਤਾ ਸੀ ਕਹਿੰਦੇ, ਪਰ ਉਹ ਕਹਿੰਦੇ ਅਜੇ ਤੱਕ ਵਾਅਦਾ ਪੂਰਾ ਨਹੀਂ ਹੋਇਆ, ਇਹ ਫਰਵਰੀ ਵੀਹ ਸੌ ਪੱਚੀ ਚ। ਕਹਿੰਦੇ ਇਸ ਲਈ ਮੈਨੂੰ ਇਹਨਾਂ ਤੇ ਯਕੀਨ ਨਹੀਂਗਾ ਕਿ ਆਪਣੇ। ਇਸੇ ਤਰ੍ਹਾਂ ਨੌਂ ਮਾਰਚ ਨੂੰ ਅਮਰੀਕੀ ਰਾਸ਼ਟਰਪਤੀ ਨੇ ਜਦੋਂ ਐਫ ਪੈਂਤੀ ਐਫ ਪੈਂਤੀ ਜਹਾਜ਼ ਦੇਣ ਦਾ ਆਫਰ ਦਿੱਤਾ, ਤਦ ਮੀਡੀਆ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਹੋਇਆਂ ਹਵਾਈ ਫੌਜ ਦੇ ਮੁਖੀ ਨੇ ਕਿਹਾ ਸੀ, ਕਹਿੰਦੇ ਕਿ ਹਵਾਈ ਗੱਲਾਂ ਨੇ ਇਹਨਾਂ ਦੀਆਂ, ਐਫ ਪੈਂਤੀ ਦੀ ਆਫਰ, ਕਹਿੰਦੇ ਇਹ ਫਰਿੱਜ ਥੋੜ੍ਹਾ ਕਿ ਦਰਵਾਜ਼ਾ ਖੋਲ੍ਹ ਕੇ ਅੰਦਰ ਦੇਖਿਆ ਤੇ ਲੈ ਕੇ ਚੱਲ ਜਾਂਗੇ। ਇਹ ਪੰਜਵੀਂ ਪੀੜ੍ਹੀ ਨੂੰ, ਉਹ ਕਹਿੰਦੇ ਕਿ ਪੰਜਵੀਂ ਪੀੜ੍ਹੀ ਨੂੰ, ਜਿਹੜੇ ਪੰਜਵੀਂ ਪੀੜ੍ਹੀ ਦੇ ਜਹਾਜ਼ ਨੇ ਉਹਨਾਂ ਦੀ ਸਾਨੂੰ ਜ਼ਰੂਰਤ ਹੈ ਹੁਣ, ਤੇ ਉਸ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਸਾਰੀ ਪ੍ਰਕਿਰਿਆ ਚੋਂ ਲੰਘਣਾ ਪੈਂਦਾ। ਕਹਿੰਦੇ ਐ ਥੋੜ੍ਹਾ ਇਹ ਫਰਿੱਜ ਖਰੀਦਣ ਵਰਗਾ ਥੋੜ੍ਹਾ ਕਿ ਗੇਟ ਖੋਲ੍ਹ ਕੇ ਦੇਖ ਲਿਆ, ਅੱਛਾ ਅੰਦਰ ਇਹ ਖਾਨੇ ਡੱਬੇ, ਠੀਕ ਹੈ ਜੀ ਘਰੇ ਭੇਜ। ਸੋ ਰੱਖਿਆ ਮੰਤਰੀ ਦੀ ਹਾਜ਼ਰੀ ਦੇ ਵਿੱਚ ਜੇ ਭਾਰਤੀ ਹਵਾਈ ਫੌਜ ਦਾ ਮੁਖੀ ਸਵਾਲ ਖੜ੍ਹੇ ਕਰ ਰਿਹਾ, ਸਿਸਟਮ ਤੋਂ ਲੈ ਕੇ ਸਰਕਾਰ ਤੱਕ ਜਿਹੜੇ ਸਵਾਲ ਬਣ ਰਹੇ ਨੇ, ਕੀ ਇਹ ਸਰਕਾਰ ਦੇ ਅੰਦਰ ਦੀ ਕੋਈ ਖਿੱਚੋਤਾਣ ਲਈ ਮੋਢਾ ਵਰਤਿਆ ਜਾ ਰਿਹਾ? ਕਿ ਜਿਹੜੀ ਮੋਦੀ ਖੇਮਾ ਤੇ ਦੂਆ ਖੇਮਾ, ਉਸ ਖੇਮੇ ਦੀ ਵੰਡ ਦਾ ਇਹ ਕੋਈ ਉਜਾਗਰ ਹੈ? ਜਾਂ ਜਦੋਂ ਮੈਂ ਕੜੀ 'ਚ ਦੇਖਦਾ ਕਿ ਚਾਹੇ ਫਰਵਰੀ 'ਚ, ਚਾਹੇ ਮਾਰਚ 'ਚ, ਚਾਹੇ ਹੁਣ, ਲਗਾਤਾਰ ਭਾਰਤੀ ਹਵਾਈ ਫੌਜ ਦੇ ਮੁਖੀ ਸਰਦਾਰ ਅਮਰਪ੍ਰੀਤ ਸਿੰਘ ਸਵਾਲ ਖੜ੍ਹੇ ਕਰ ਰਹੇ ਨੇ, ਇਹ ਉਹਨਾਂ ਦੇ ਯੋਧੇ ਹੋਣ ਦਾ ਸਬੂਤ ਹੈ, ਸੱਚੇ ਸਪੂਤ ਹੋਣ ਦਾ ਸਬੂਤ ਹੈ, ਇਹ ਉਹਨਾਂ ਦੇ ਕਿਰਦਾਰ 'ਚੋਂ ਆਉਂਦਾ ਹੈ। ਸੋ ਇਹ ਇਹ ਵੀ ਇੱਕ ਪਹਿਲੂ ਬਹੁਤ ਵੱਡਾ ਕਿ ਉਹਨਾਂ ਨੇ ਚੁਣੌਤੀ ਦਿੱਤੀ ਹੈ, ਇਸ ਅਹੁਦੇ ਤੇ ਰਹਿ ਕੇ ਸਿਸਟਮ ਨੂੰ ਚੁਣੌਤੀ ਦੇਣਾ ਜਿਗਰਾ ਚਾਹੀਦਾ। ਸਲਾਮ ਹੈ ਇਸ ਸਰਦਾਰ ਅਮਰਪ੍ਰੀਤ ਸਿੰਘ ਹੋਰਾਂ।